ਆਹ ਦੇਖੋ ਪੰਜਾਬੀ ਛੱਪਰੀ, ਮਾਰਨੀਆਂ ਮੁੱਠਾਂ ਖਾਣੇ ਖੀਰੇ, ਫਿਰ ਕਹਿੰਦਾ ਸਰੀਰ ਨਹੀਂ ਬਣਦਾ ਵੀਰੇ। ਇਹ ਦੇਖੋ ਨਵੇਂ ਜਿਹੇ ਸ਼ਰਾਰੂ ਬਣੇ ਫਿਰਦੇ ਆ ਗੁੰਡੇ ਵੈਲੀ, ਦੇਖੋ ਹੈਂ ਸਰੀਰ ਪੱਲੇ ਥੱਲੇ ਕੁਛ ਨਹੀਂ ਤੇ ਦੇਖੋ ਬੋਡੀ ਬਿਲਡਰ ਦਿਖਾਉਣ ਰਿਹਾ। ਬਾਕੀ ਆਪਾਂ ਨਹੀਂ ਕਹਿ ਰਿਹਾ, ਆਪਣਾ ਵੀਰ ਕਹਿ ਰਿਹਾ, ਬਾਕੀ ਵੀਰ ਦੇ ਰੋਸਟ ਕਰ ਰਿਹਾ। ਬਾਕੀ ਤੁਸੀਂ ਇਸ ਵੀਰ ਦੇ ਫੈਨ ਹੋ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਪਹਿਲਾਂ ਤੁਸੀਂ ਸ਼ਰਾਰੂਆਂ ਦੀ ਵੀਡੀਓ ਦੇਖੋ, ਪੰਜਾਬੀ ਛੱਪਰੀ, ਠੀਕ ਹੈ, ਪੰਜਾਬੀ ਛੱਪਰੀਆਂ ਦੀ ਵੀਡੀਓ ਦੇਖੋ, ਸ਼ਰਾਰੂ ਜਿਹੇ ਬਣੇ ਫਿਰਦੇ ਆ, ਠੀਕ ਹੈ। ਪਰ ਤੁਸੀਂ ਚੈੱਕ ਕਰਕੇ ਜਾਓ, ਫਿਰ ਆਪਾਂ ਮਿਲਦੇ ਹਾਂ।
ਡੌਲਿਆਂ ਦੇ ਕੱਟ ਨਾ ਵਿਖਾ, ਰੰਨਾਂ ਉੱਤੇ ਕਰਦੀਆਂ ਨੇ ਰੋਬਦਾਰੀਆਂ। ਮੇਰੇ ਵੀਰ ਆਏ ਜੇਲ੍ਹਾਂ ਕੱਟ ਕੇ, ਮੈਂ ਉਹਨਾਂ ਦੇ
ਕਹਿੰਦੇ ਰੰਨਾਂ ਉੱਤੇ ਦਿਖਾਣਾ ਸ਼ਰਾਰੀਆਂ, ਮੇਰੇ ਵੀਰੇ ਆਏ ਜੇਲ੍ਹ ਕੱਟ ਕੇ। ਜੇਲ੍ਹ ਦਾ ਕਦੀ ਸ਼ਕਲ ਵੇਖੀ? ਜੇਲ੍ਹ ਦਾ ਇੱਕ ਡੰਡਾ ਪੈ ਗਿਆ ਨਾ ਪਿਛਵਾੜਾ ਵਿੱਚ, ਤੁਹਾਡੇ ਭੈਣ ਚੋ ਦਰਾਲੀਆਂ ਚੱਲ ਪੈਣੀਆਂ, ਵੱਗਾਂ ਦੇ ਵੱਗ ਨਿਕਲ ਜਾਣੇ ਆ, ਨੇਰਾਂ ਦੇ ਨੇਰ ਦੇ ਜਾਣੇ ਆ, ਠੀਕ ਹੈ। ਇੰਨਾ ਤੁਹਾਡੇ 'ਚ ਬਲੱਡ ਵੀ ਹੈ ਨਹੀਂ ਵੈਸੇ ਵੀ। ਸਰੀਰ ਵੇਖ ਕੇ ਤੁਹਾਨੂੰ ਲੱਗਦਾ ਕਿ ਲੱਕੜੀਆਂ ਨਾਲ ਮਰ ਜਾਓਗੇ, ਥੋੜ੍ਹੀ ਥੋੜ੍ਹੀ ਇੱਕ ਚਾਟ ਪੈ ਗਈ ਤਾਂ ਤੁਸੀਂ ਡਿੱਗ ਜਾਓਗੇ। ਬਾਕੀ ਤੁਸੀਂ ਵੀਰ ਦੀ ਵੀਡੀਓ ਚੈੱਕ ਕਰਕੇ ਜਾਓ, ਬਾਕੀ ਤੁਸੀਂ ਤੁਹਾਨੂੰ ਵੀਡੀਓ ਦਿਖਾਉਂਦੇ ਆ, ਕਰੋ ਚੈੱਕ ਵੀਡੀਓ, ਫਿਰ ਸਟਾਰਟ ਐਂਡ ਤੇ ਫਿਰ ਮਿਲਦੇ ਆ।
ਜਦੋਂ ਆਪਾਂ ਕਣਕ ਦੀਆਂ 100 ਬੋਰੀਆਂ ਚੱਕਦੇ ਆਂ ਤੇ ਉਹ ਬੋਰੀਆਂ ਨੀਚੋਂ ਇਹੋ ਜਿਹੀਆਂ ਚੂਹੀਆਂ ਨਿਕਲਦੀਆਂ ਹੁੰਦੀਆਂ ਨੇ। ਪੁੱਤ ਖਾ ਪੀ ਲਿਆ ਕਰ ਕੁਛ, ਆਹ ਕੱਲਾ ਵੀਡੀਓ ਬਣਾਉਣ ਤੇ ਨਾ ਜ਼ੋਰ ਦੇ। ਦੇਖ ਲੈ ਕਿਵੇਂ ਸ਼ਿਕਾਰੀ ਕੁੱਤੀ ਵਰਗਾ ਲੱਕ ਕਰਿਆ। ਤੈਨੂੰ ਮੈਂ ਕਿੰਨੀ ਵਾਰੀ ਕਹਿਤਾ ਵੀ ਕੰਜਰ ਦਿਆ ਚੁੱਪ ਕਰਕੇ ਘਰੇ ਬਹਿ ਜਾ, ਤੈਨੂੰ ਕੋਈ ਰੇਹ ਵਾਲੀ ਬੋਰੀ 'ਚ ਪਾ ਕੇ ਲੈ ਜੂ। ਪਹਿਲਾਂ ਜਦੋਂ ਮੀਂਹ ਪੈਂਦੇ ਹੁੰਦੇ ਸੀਗੇ, ਉਦੋਂ ਬਾਹਰ ਗੰਡ ਗੜੋਲੇ ਨਿਕਲਦੇ ਹੁੰਦੇ ਸੀ, ਬਾਹਰ ਸੱਪ ਨਿਕਲਦੇ ਹੁੰਦੇ ਸੀ, ਤੇ ਹੁਣ ਜਦੋਂ ਮੀਂਹ ਪੈਂਦਾ ਉਦੋਂ ਇਹੋ ਜਿਹੇ ਕੀੜੇ ਮਕੌੜੇ ਬਾਹਰ ਨਿਕਲਦੇ ਨੇ।
ਹਾਂਜੀ ਪੰਜਾਬੀ, ਇਹ ਤਾਂ ਸ਼ਿਕਾਰੀ ਕੁੱਤੀ ਹੈ ਤਾਂ ਕੋਈ ਨਹੀਂ, ਇਹਨਾਂ ਦੇ ਲੱਕ ਤੇ ਇੱਦਾਂ ਹੀ ਰਹਿਣਗੇ। ਤਾਂ ਬਾਕੀ ਤੁਸੀਂ ਵੀਡੀਓ ਤੋਂ ਪਹਿਲੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟਾਂ ਦੇ ਵਿਚਾਰ ਤੁਸੀਂ ਜ਼ਰੂਰ ਦੱਸ ਕੇ ਜਾਓ। ਬਾਕੀ ਭੁੱਲ ਚੁੱਕ ਮਾਫ ਕਰ ਦਿਓ, ਜਿਹੜੀ ਗਲਤੀ ਹੋ ਗਈ ਠੀਕ ਹੈ, ਜੋ ਵੀਡੀਓ 'ਚ ਬੋਲਤਾ ਬੋਲਤਾ, ਠੀਕ ਹੈ। ਆਪਾਂ ਇੱਦਾਂ ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ JSR roast YouTube channel 'ਤੇ, ਠੀਕ ਹੈ। ਬਾਕੀ ਤੁਸੀਂ ਦੱਬ ਕੇ ਸ਼ੇਅਰ ਤੁਸੀਂ ਜ਼ਰੂਰ ਕਰਿਓ, ਸਪੋਰਟ ਦੇ ਵੀਰ ਨੂੰ ਬਣਾਈ ਰੱਖਿਓ ਤੇ ਬਾਕੀ ਗੁੱਸਾ ਗਿਲਾ ਨਾ ਕਰਿਓ, ਆਪਾਂ ਸਿਰਫ ਮਜ਼ਾਕ ਲਈ ਵੀਡੀਓ ਪਾਉਂਦੇ ਹਾਂ, ਠੀਕ ਹੈ ਵੀਰੋ। ਤੇ ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕਿਉਂਕਿ ਆਪਾਂ YouTube 'ਤੇ ਇੱਦਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਬਾਕੀ Instagram 'ਤੇ ਫੋਲੋ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ ਪੰਜਾਬੀਓ। ਆਪਾਂ ਕੋਈ ਮਿਲਦੇ ਆਪਾਂ ਨੈਕਸਟ ਵੀਡੀਓ ਤੇ, ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼ੇਅਰ ਕਰ ਦਿਓ ਵੀਡੀਓ ਨੂੰ, ਭੁੱਲਿਓ ਨਾ, ਠੀਕ ਹੈ, ਕਮੈਂਟ ਵੀ ਕਰ ਦਿਓ।